ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ ਮਨ ਵੂਠੈ ਸੁਖ ਹੋਏ। ਨਾਨਕ ਸਭ ਮਹਿ ਰਵ ਰਿਆ ਥਾਨ ਥਨੰਤਰ ਸੋਏ। ਮੂੰਹੋਂ ਵਾਹਿਗੁਰੂ ਵਾਹਿਗੁਰੂ ਬੋਲਣ ਨਾਲ, ਉਸ ਨੂੰ ਮਨ ਵਿੱਚ ਟਿਕਾਉਣ ਨਾਲ ਆਤਮਿਕ ਸੁੱਖ ਹਾਸਲ ਹੁੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸਭ ਜੀਵਾਂ ਵਿੱਚ ਵਾਹਿਗੁਰੂ ਵਿਆਪਕ ਹੈ, ਹਰ ਥਾਂ 'ਤੇ ਉਹੀ ਮੌਜੂਦ ਹੈ। ਪੌੜੀ। ਹੇਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ। ਹੋਵਤ ਆਏ ਸਦ ਸਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਏ ਆਨੰਦ ਤੇ ਹਉ ਨਾਹੀ ਤ ਆਪ। ਹਤੇ ਦੂਖ ਜਨਮੈ ਮਰਨ ਸੰਤ ਸੰਗ ਪਰਤਾਪ। ਹਿਤ ਕਰ ਨਾਮ ਦ੍ਰਿੜੈ ਦਿਆਲਾ ਸੰਤੈ ਸੰਗ ਹੋਤ ਕਿਰਪਾਲਾ। ਉਰੈ ਕਛੂ ਨੈ ਕਿਨਹੂ ਕੀਆ ਨਾਨਕ ਸਭ ਕਛ ਪ੍ਰਭ ਤੇ ਹੁਆ। ਮੈਂ ਹਰੇਕ ਸਰੀਰ ਵਿੱਚ ਵੇਖਦਾ ਹਾਂ ਕਿ ਉਹ ਭਗਵਾਨ ਸਾਰੇ ਸੰਸਾਰ ਵਿੱਚ ਮੌਜੂਦ ਹੈ। ਗੁਰੂ ਦਾ ਗਿਆਨ ਦੱਸਦਾ ਹੈ ਕਿ ਉਸ ਪ੍ਰਭੂ ਦਾ ਵਜੂਦ ਸਦਾ ਸਦਾ ਤੋਂ ਚੱਲਿਆ ਆ ਰਿਹਾ ਹੈ, ਉਹੀ ਰਹਿਣ ਵਾਲਾ ਹੈ ਜੋ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਜਦੋਂ ਅਹੰਕਾਰ ਮੁੱਕ ਜਾਂਦਾ ਹੈ ਤਾਂ ਆਨੰਦ ਹੀ ਆਨੰਦ ਪੈਦਾ ਹੋ ਜਾਂਦਾ ਹੈ। ਜਿੱਥੇ ਅਹੰਕਾਰ ਨਹੀਂ, ਉੱਥੇ ਪਰਮਾਤਮਾ ਆਪ ਹੁੰਦਾ ਹੈ। ਸਤ ਸੰਗਤ ਦੇ ਪ੍ਰਤਾਪ ਨਾਲ ਜਨਮ ਮਰਨ ਦੇ ਦੁੱਖ ਸਮਾਪਤ ਹੋ ਜਾਂਦੇ ਹਨ। ਜੋ ਪ੍ਰੇਮ ਨਾਲ ਦਿਆਲੂ ਪ੍ਰਭੂ ਦਾ ਨਾਮ ਜਪਦਾ ਹੈ, ਸੰਤਾਂ ਦੀ ਸੰਗਤ ਵਿੱਚ ਰਹਿਣ ਵਾਲਿਆਂ 'ਤੇ ਪ੍ਰਭੂ ਆਪ ਮਿਹਰਬਾਨ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇੱਥੇ ਦੁਨੀਆ ਵਿੱਚ ਮਨੁੱਖ ਨੇ ਕੁਛ ਨਹੀਂ ਕੀਤਾ, ਨਾ ਹੀ ਕੁਛ ਕਰਨ ਲਾਇਕ ਹੈ। ਸਭ ਕੁਝ ਪ੍ਰਭੂ ਤੋਂ ਪੈਦਾ ਹੋਇਆ ਹੈ। ਸ਼ਲੋਕ। ਲੇਖੈ ਕਤੇ ਨ ਛੂਟੀਐ ਖਿਣ ਖਿਣ ਭੂਲਣ ਹਾਰ।
ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜੇ ਕੀਤੇ ਕਰਮਾਂ ਦਾ ਹਿਸਾਬ ਕੀਤਾ ਜਾਏ ਤਾਂ ਕਦੇ ਵੀ ਛੁਟਕਾਰਾ ਨਹੀਂ ਹੋ ਸਕਦਾ, ਕਿਉਂਕਿ ਅਸੀਂ ਜੀਵ ਤਾਂ ਹਰ ਵੇਲੇ ਕੋਈ ਨਾ ਕੋਈ ਗਲਤੀ ਕਰਨ ਵਾਲੇ ਹਾਂ। ਗੁਰੂ ਨਾਨਕ ਸਾਹਿਬ ਅਰਜ਼ੋਈ ਕਰਦੇ ਹਨ, ਹੇ ਬਖਸ਼ਣਹਾਰ ਪ੍ਰਭੂ, ਸਾਡੀਆਂ ਗਲਤੀਆਂ ਬਖਸ਼ ਲੈ ਤੇ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਦੇ। ਪੌੜੀ। ਲੂਣ ਹਰਾਮੀ ਗੁਨਹਗਾਰ, ਬੇਗਾਨਾ ਅਲਪ ਮਤ। ਜਿਉ ਪਿੰਡ ਜਿਨ ਸੁਖ ਦੀਏ, ਤਾਹਿ ਨਾ ਜਾਣਤ ਤਤ। ਲਾਹਾ ਮਾਇਆ ਕਾਰਣੇ, ਦੈ ਦਿਸ ਢੂੰਡਣ ਜਾਏ। ਦੇਵਨਹਾਰ ਦਾਤਾਰ ਪ੍ਰਭ, ਨਿਮਖ ਨਾ ਮਨੈ ਪਸਾਏ। ਲਾਲਚ ਝੂਠ ਬਿਕਾਰ ਮੋਹ, ਈਆ ਸੰਪੈ ਮਨ ਮਾਏ। ਲੰਪਟ ਚੋਰ ਨਿੰਦਕ ਮਹਾ, ਤਿਨੂ ਸੰਗ ਬਿਹਾਏ। ਤੁਧ ਭਾਵੈ ਤਾਂ ਬਖਸ਼ ਲੈ, ਖੋਟੇ ਸੰਗ ਖਰੇ। ਨਾਨਕ ਭਾਵੈ ਪਾਰਬ੍ਰਹਮ, ਪਾਹਨ ਨੀਰ ਤਰੇ। ਅਸੀਂ ਜੀਵ ਅਹਿਸਾਨ ਫਰਾਮੋਸ਼ ਹਾਂ, ਗੁਨਾਹਗਾਰ, ਬੇਗਾਨੇ ਅਤੇ ਘੱਟ ਬੁੱਧੀ ਵਾਲੇ ਹਾਂ। ਜਿਸ ਨਿਰੰਕਾਰ ਨੇ ਸਾਨੂੰ ਇਹ ਜਿੰਦ, ਸਰੀਰ ਅਤੇ ਹਰ ਕਿਸਮ ਦੇ ਸੁੱਖ ਦਿੱਤੇ ਹਨ, ਉਸ ਅਸਲੀ ਨੂੰ ਪਛਾਣਦੇ ਹੀ ਨਹੀਂ। ਮਾਇਆ ਖੱਟਣ ਵਾਸਤੇ ਅਸੀਂ ਦਸੀਂ ਪਾਸੀਂ ਤੁਰੇ ਰਹਿੰਦੇ ਹਾਂ। ਜਿਹੜਾ ਦਾਤਾਰ ਪ੍ਰਭੂ ਸਾਨੂੰ ਦਾਤਾਂ ਬਖਸ਼ ਰਿਹਾ ਹੈ, ਉਸ ਨੂੰ ਇੱਕ ਪਲ ਵੀ ਮਨ ਵਿੱਚ ਟਿਕਾਉਣ ਦੀ ਹਿੰਮਤ ਨਹੀਂ ਕਰਦੇ। ਲਾਲਚ, ਝੂਠ, ਪਾਪ ਅਤੇ ਮੋਹ ਆਦਿਕ ਨੂੰ ਦੌਲਤ ਸਮਝ ਕੇ ਮਨ ਵਿੱਚ ਵਸਾਈ ਰੱਖਦੇ ਹਾਂ। ਜਿਹੜੇ ਲੁੱਚੇ, ਬਦਮਾਸ਼, ਚੋਰ ਅਤੇ ਨਿੰਦਾ ਕਰਨ ਵਾਲੇ ਹਨ, ਉਹਨਾਂ ਨਾਲ ਸਾਡੀ ਜ਼ਿੰਦਗੀ ਬੀਤਦੀ ਰਹਿੰਦੀ ਹੈ। ਹੇ ਪ੍ਰਭੂ, ਜੇ ਤੈਨੂੰ ਚੰਗਾ ਲੱਗੇ ਤਾਂ ਤੂੰ ਖੋਟੇ ਬੰਦਿਆਂ ਨੂੰ ਨੇਕ ਲੋਕਾਂ ਦੀ ਸੰਗਤ ਵਿੱਚ ਪਾ ਕੇ ਬਖਸ਼ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੇ ਪਾਰਬ੍ਰਹਮ ਨੂੰ ਮਨਜ਼ੂਰ ਹੋਵੇ ਤਾਂ ਪੱਥਰ ਵੀ ਪਾਣੀ ਵਿੱਚ ਤਰ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।